ਮੈਮ, ਇਹ ਪ੍ਰਾਈਜ਼ ਕਿਸ ਚੀਜ਼ ਦਾ ਜੀ?
ਸਰ, ਐਕਚੁਅਲੀ ਨਾ ਮੇਰੀ ਐਮਐਡ ਦੇ ਅੰਦਰ ਫਸਟ ਤੇ ਸੈਕਿੰਡ ਸਮੈਸਟਰ ਦੇ ਅੰਦਰ ਫਸਟ ਪੋਜੀਸ਼ਨ ਸੀ ਤੇ ਥਰਡ ਸਮੈਸਟਰ ਦੇ ਅੰਦਰ ਸੈਕਿੰਡ ਪੋਜੀਸ਼ਨ ਹੈ, ਤਾਂ ਉਹਦੇ ਰਿਗਾਰਡਿੰਗ ਮੈਨੂੰ ਪ੍ਰਾਈਜ਼ ਮਿਲਿਆ ਹੈ, ਹੈ ਨਾ? ਤਾਂ ਮੈਨੂੰ ਬਹੁਤ ਖੁਸ਼ੀ ਹੈ ਫਸਟ ਆਫ ਆਲ। ਤਾਂ ਚਲੋ ਜਿੱਦਾਂ ਵੀ ਹੈ, ਐਸ ਕ੍ਰੀਏਟ ਕ੍ਰਾਈਟੇਰੀਆ ਆਫ ਟਾਈਮ ਦੇ ਵਿੱਚ ਵੀ ਮੈਂ ਆਪਦੀ ਸਟੱਡੀ ਕੰਟੀਨਿਊ ਕਰ ਰਹੀ ਹਾਂ, ਤਾਂ because ਸਾਰੇ ਸਟੂਡੈਂਟ ਦੀ ਹੈਲਪ ਵਾਸਤੇ ਹੈ, ਹੈਲਪ ਕਰਕੇ ਹੈ ਨਾ ਕਿ ਮੈਂ ਉਹਨਾਂ ਦੇ ਲਈ ਇੱਕ ਮਤਲਬ ਜਿਵੇਂ ਕਿ ਮੇਰੇ ਅੰਦਰ ਕੀ ਹੈ ਜੀ, ਮੈਨੂੰ ਇਹ ਹੈ ਕਿ ਮੈਂ ਪੜ੍ਹ ਲਾਂ, ਹੈ ਨਾ? ਜੋ ਪੜ੍ਹਿਆ ਮੇਰੇ ਕੋਲ ਸਿੱਖਿਆ ਜਾਏ, ਮੈਂ ਸਿੱਖ ਲਾਂ ਕਿ ਬੱਚਿਆਂ ਨੂੰ ਮੈਂ ਸਿਖਾ ਸਕਾਂ। ਤਾਂ ਉਹਦੇ ਰਿਗਾਰਡਿੰਗ ਅੱਜ ਬਹੁਤ ਮੈਂ ਖੁਸ਼ ਹਾਂ। ਹਾਂਜੀ ਸਰ।
ਤੇ ਤੁਸੀਂ ਇੰਨਾ ਰੁੱਝੇ ਪਏ ਹੋਗੇ, ਕੀ ਕੰਮ ਕਰ ਰਹੇ ਹੋਗੇ ਇਹ ਜਿਹਾ?
ਸਰ, ਤੁਹਾਨੂੰ ਪਤਾ ਹੀ ਹੈ ਕਿ ਸੋਲਾਂ ਤਰੀਕ ਮੇਰੇ ਲਈ ਬਹੁਤ ਖਾਸ ਹੈ। ਇੱਕ ਤਾਂ Ozone Day ਹੈ, ਚਲੋ ਹੈ ਨਾ, Ozone Day ਲਈ ਵੀ ਖਾਸ ਹੈ, ਹੈ ਨਾ? ਉਸ ਤੋਂ ਰਿਗਾਰਡਿੰਗ ਮੈਂ ਇੱਕ ਸਟੂਡੈਂਟਸ ਲਈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਲੈ ਕੇ ਆ ਰਹੀ ਹਾਂ, ਜੋ ਕਿ ਮੈਂ ਰਾਤੀ ਸਾਢੇ ਅੱਠ ਵਜੇ ਤੁਹਾਨੂੰ ਦੇਵਾਂਗੀ। ਤਾਂ ਸਾਰਿਆਂ ਨੇ ਮੇਰੇ ਉਸ ਸੈਸ਼ਨ ਨੂੰ ਜ਼ਰੂਰ ਲਗਾਉਣਾ ਔਰ ਬਹੁਤ ਸਾਰਾ ਪਿਆਰ ਦੇਣਾ। ਤੁਹਾਡੀ ਹੀ ਪਿਆਰ ਨਾਲ ਮੈਨੂੰ ਸਾਰੇ ਜਾਣੇ, ਰਿਤਿਕਾ ਮੈਮ, ਜਿੱਥੇ ਮੈਂ ਮੈਨੂੰ ਕੋਈ ਮਿਲਦਾ ਨਾ ਤਾਂ ਮੈਨੂੰ ਐਵੇਂ ਕਹਿੰਦਾ ਕਿ ਮੈਮ, ਤੁਹਾਡੇ ਵਰਗਾ ਕੋਈ ਨਹੀਂ ਹੈ, ਹੈ ਨਾ? ਤਾਂ ਬੜੀ ਵੱਡੀ ਗੱਲ ਹੁੰਦੀ ਹੈ ਇੱਕ ਇਨਸਾਨ ਲਈ ਕਿ ਜਦੋਂ ਕੋਈ ਇੱਦਾਂ ਦਾ ਕਹਿੰਦਾ। Thank you so much, ਤੁਸੀਂ ਮੈਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ ਪ੍ਰੀਵੀਅਸ ਡੇਜ਼ ਦੇ ਵਿੱਚ, ਹੈ ਨਾ? ਤਾਂ ਮੈਂ ਤੁਹਾਡੀ ਅੱਜ ਵਾਲੇ ਲੈਕਚਰ ਦੇ ਵਿੱਚ ਵੀ, ਰਾਤੀ ਸਾਢੇ ਅੱਠ ਵਾਲੇ, ਮਤਲਬ ਸੋਲਾਂ ਸਤੰਬਰ ਸਾਢੇ ਅੱਠ ਵਜੇ ਵਾਲੇ ਲੈਕਚਰ ਦੇ ਵਿੱਚ ਵੀ ਤੁਹਾਡਾ ਸਭ ਦਾ ਵੇਟ ਕਰਾਂਗੀ। ਸੋ ਪਲੀਜ਼ ਮੇਰੀ ਕਲਾਸ ਦੇ ਵਿੱਚ ਜ਼ਰੂਰ ਆਉਣਾ ਔਰ ਛੋਟਾ ਜਿਹਾ ਤੁਹਾਡੇ ਲਈ ਬਹੁਤ ਵਧੀਆ, ਤੁਹਾਨੂੰ ਲੱਗੇ ਕਿ ਨਾ ਲੱਗੇ ਉਹ ਤੁਸੀਂ ਬਾਅਦ 'ਚੋਂ ਦੱਸਣਾ, ਮੈਂ ਸਰਪ੍ਰਾਈਜ਼ ਜ਼ਰੂਰ ਦੇਵਾਂਗੀ। Thank you.